ਜਿਹੜੇ ਲੋਕਾਂ ਦੀ ਲੋੜਾਂ ਪੂਰੀਆਂ ਕਰਦੇ ਸਨ, ਲੋਕਾਂ ਨੇ ਉਹਨਾਂ ਕੋਲ ਲੈਣ ਦੇਣ ਕਰਨਾ, ਉਹਨੂੰ ਸ਼ਾਹ ਕਹਿੰਦੇ ਸਨ। ਉਸ ਮੌਕੇ ਉਹ ਪਤੰਗ ਲਾਹੌਰ ਵਿੱਚ ਸ਼ਾਹੂਕਾਰਾ ਕਰਦਾ ਸੀ ਤੇ ਲੋਕੀ ਸਿੱਖਾਂ ਦਾ ਸਤਿਕਾਰ ਬੜਾ ਕਰਦੇ ਸਨ। ਇੱਥੇ ਗੱਲ ਕੌੜੀ ਤੇ ਸੱਚੀ ਕਹਿਣ ਲੱਗਾ, ਸਤਿਕਾਰ ਸਾਡਾ ਅੱਜ ਵੀ ਹੋ ਸਕਦਾ, ਪਰ ਜੇ ਆਪਾਂ ਸਤਿਕਾਰ ਵਾਲੇ ਕੰਮ ਕਰੀਏ ਤਾਂ। ਮੈਂ ਸੁਣੀ ਸੁਣਾਈ ਗੱਲ ਨਹੀਂ ਕਰਨ ਲੱਗਾ, ਹੱਡ ਬੀਤੀ ਕਿ ਸਿੱਖ ਦਾ ਸਤਿਕਾਰ ਕਿੰਨਾ ਹੈ, ਪਰ ਆਪਾਂ ਸਤਿਕਾਰ ਨੂੰ ਕਾਇਮ ਰੱਖਣ ਦਾ ਯਤਨ ਵੀ ਕਰੀਏ। 1995 ਦੀ ਘਟਨਾ, ਕੁਆਲਾ ਲੰਪਰ ਮਲੇਸ਼ੀਆ ਦੇ ਵਿੱਚ ਮੈਂ ਗੱਡੀ ਤੇ ਬੈਠਾ ਸਾਂ। ਪੁਲਿਸ ਵਾਲਿਆਂ ਨੂੰ ਕੋਈ ਸ਼ੱਕ ਪਿਆ ਤੇ ਉਹ ਗੱਡੀਆਂ ਚੈੱਕ ਕਰਨ, ਤੇ ਜਦੋਂ ਉਹਨਾਂ ਸਾਡੀ ਗੱਡੀ ਨੂੰ ਹੱਥ ਕੀਤਾ, ਗੱਡੀ ਰੋਕੀ, ਮੈਂ ਬਾਰੀ ਖੋਲ੍ਹੀ ਤੇ ਮੈਨੂੰ ਅੱਜ ਤੱਕ ਉਸ ਮੁਸਲਮਾਨ ਸਿਪਾਹੀ ਦੇ ਲਫ਼ਜ਼ ਚੇਤੇ ਨੇ। ਉਹ ਕਹਿੰਦਾ, "Mister Singh, sorry, you can go." ਇਹਦਾ ਅਰਥ ਹੈ, ਸਰਦਾਰ ਜੀ, ਅਸੀਂ ਭੁੱਲ ਗਏ, ਤੁਸੀਂ ਜਾ ਸਕਦੇ ਹੋ। ਮੈਂ ਨਾਲ ਦੇ ਸਾਥੀ ਨੂੰ, ਜਿਸ ਗੁਰਮੁਖ ਪਿਆਰੇ ਨੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਚਾਰ ਵੱਖ-ਵੱਖ ਤਖਤਾਂ ਤੇ ਭੇਟ ਕੀਤੇ ਨੇ ਨਾ, ਉਹਦਾ ਨਾਂ ਜਸਵੰਤ ਸਿੰਘ ਖੋਸਾ, ਉਹ ਗੱਡੀ ਚਲਾ ਰਿਹਾ ਸੀ। ਮੈਂ ਉਹਨੂੰ ਪੁੱਛਿਆ ਵੀ ਭਾਈ ਸਾਹਿਬ ਕਾਰਨ? ਕਹਿੰਦਾ ਜੀ ਇਹਨਾਂ ਦੇ ਮਨ ਵਿੱਚ ਇਹ ਹੈ ਵੀ ਸਿੱਖ ਮਾੜਾ ਕੰਮ ਹੀ ਨਹੀਂ ਕਰਦਾ। ਤੇ ਗੁਰਮੁਖੋ, ਜੇ ਆਪਾਂ ਸਿੱਖ ਹੋ ਕੇ ਪੈਗ ਲਾਵਾਂਗੇ, ਸਾਡਾ ਸਤਿਕਾਰ ਕੌਣ ਕਰੇਗਾ? ਜੇ ਆਪਾਂ ਸਿੱਖ ਹੋ ਕਰਕੇ ਤੇ ਗਾਂਜਾ ਖਾਵਾਂਗੇ, ਸਾਡਾ ਸਤਿਕਾਰ ਕੌਣ ਕਰੇਗਾ? ਸਾਡਾ ਸਤਿਕਾਰ ਤਾਂ ਹੋਵੇਗਾ, ਪੋਸਤ ਭੰਗ ਅਫੀਮ ਮਦ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਆਪਾਂ ਦੁਨਿਆਵੀ ਨਸ਼ਿਆਂ ਤੋਂ ਉੱਪਰ ਉੱਠ ਕੇ ਨਾਮ ਦੀ ਖੁਮਾਰੀ ਚੜ੍ਹੇ। ਇਹ ਨਾਮ ਦੀ ਖੁਮਾਰੀ ਦੀ ਤਾਕਤ ਹੈ। ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬੈਠਾ ਵੀ ਕਹਿੰਦਾ, ਤੇਰਾ ਕੀਆ ਮੀਠਾ ਲਾਗੇ। ਇਹ ਨਾਮ ਦੀ ਖੁਮਾਰੀ ਹੈ। ਭਾਈ ਦਿਆਲ ਦਾਸ ਦੇਗ ਵਿੱਚ ਉਬਲਦਾ ਵੀ ਕਹਿੰਦਾ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ। ਇਹ ਨਾਮ ਦੀ ਖੁਮਾਰੀ ਹੈ। ਆਰੇ ਨਾਲ ਮਤੀ ਦਾ ਚੀਰਿਆ ਗਿਆ, ਲੇਕਿਨ ਨਿਰੰਤਰ ਪਾਠ ਚੱਲਦਾ। ਗੁਰਸਿੱਖੋ, ਜੇ ਨਸ਼ਾ ਕਰਨਾ ਤੇ ਨਾਮ ਦਾ ਕਰੋ, ਇਹਨਾਂ ਨਿਕੰਮੇ ਨਸ਼ਿਆਂ ਨਾਲ ਜੁੜੋ ਨਾ। ਇਹ ਵਿੱਚੋਂ ਸੁਭਾਵਿਕ ਗੱਲ ਹੈ, ਟੌਪਿਕ ਨਹੀਂ। ਉਸ ਪਤੰਗ ਨਾਮ ਦੇ ਸ਼ਾਹੂਕਾਰ ਕੋਲ ਜਮਾਲ ਨਾਮ ਦੇ ਮੁਸਲਮਾਨ ਨੇ ਪ੍ਰਦੇਸ਼ ਜਾਣਾ ਸੀ ਤੇ ਉਹਨੇ 500 ਰੁਪਈਆ ਜਮ੍ਹਾਂ ਕਰਾ ਗਿਆ ਵੀ ਭਾਈ ਸਾਹਿਬ, ਕਿਉਂਕਿ ਮਾਇਆ ਦਾ ਕੰਮ ਹੈ, ਮੈਂ ਡਰਦਾ ਵੀ ਕਿਤੇ ਕੋਈ ਚੋਰ ਚੋਰੀ ਨਾ ਕਰ ਲੈ, ਤੇ ਮੈਂ 6 ਮਹੀਨਿਆਂ ਤੋਂ ਬਾਅਦ ਤੁਹਾਡੇ ਕੋਲ ਆ ਕੇ ਲੈ ਲਵਾਂਗਾ।
ਪਤੰਗ ਨੇ ਉਹ ਪੈਸੇ ਆਪਣੇ ਕੋਲ ਰੱਖ ਲਏ। ਭਾਣਾ ਰੱਬ ਦਾ ਵੀ ਉਹਨੇ ਕੋਈ ਟਾਈਮ ਵੱਧ ਲਾਇਆ। ਆਣ ਕੇ ਪੈਸੇ ਮੰਗੇ ਤੇ ਪਤੰਗ ਕਹਿੰਦਾ, ਮੇਰੇ ਕੋਲ ਪੈਸੇ ਹੈ ਨਹੀਂ। ਉਹ ਜਮਾਲ ਨਾਮ ਦੇ ਮੁਸਲਮਾਨ ਦੇ ਮਨ ਤੇ ਬੜੀ ਸੱਟ ਵੱਜੀ, ਮੈਂ ਤਾਂ ਕਹਿੰਦਾ ਵੀ ਸਿੱਖ ਬੜੇ ਚੰਗੇ ਨੇ, ਇਹ ਲੈ ਕੇ ਮੁੱਕਰ ਗਿਆ। ਉਹ ਕਹਿਣ ਲੱਗਾ, ਜੀ ਮੈਂ ਤੁਹਾਨੂੰ ਹੱਥੀਂ ਦੇ ਕੇ ਗਿਆ ਭਾਈ ਸਾਹਿਬ। ਤੇ ਪਤੰਗ ਨੇ ਉਹਨੂੰ ਨੋਟ ਨਾ ਕੀਤਾ, ਲਿਖਿਆ ਨਹੀਂ ਸੀ। ਉਹ ਕਹਿਣ ਲੱਗਾ, ਜੀ ਕਿਸੇ ਹੋਰ ਨੂੰ ਦੇ ਕੇ ਗਏ ਹੋਣਗੇ। ਆਖਰਕਾਰ ਉਹਨੇ ਸਰਕਾਰ ਕੋਲ ਸ਼ਿਕਾਇਤ ਕੀਤੀ ਕਿ ਮੇਰੇ ਭਾਈ ਪਤੰਗ ਨੇ ਪੈਸੇ ਮਾਰ ਲਏ ਨੇ 500 ਰੁਪਈਆ। ਤੇ ਕਚਹਿਰੀਆਂ ਵਿੱਚ ਤਾਂ ਆਖਰਕਾਰ ਕੋਈ ਲਿਖਤ ਪੜਤ ਮੰਗਦੇ ਨੇ, ਕੋਈ ਗਵਾਹ ਮੰਗਦੇ ਨੇ। ਉਹ ਕਚਹਿਰੀ ਵਾਲੇ ਕਹਿਣ ਲੱਗੇ ਵੀ ਤੁਹਾਡਾ ਕੋਈ ਗਵਾਹ, ਕੋਈ ਲਿਖਤ ਪੜਤ? ਕਹਿਣ ਲੱਗਾ, ਨਾ ਗਵਾਹ ਤੇ ਨਾ ਲਿਖਤ ਪੜਤ, ਮੈਂ ਤਾਂ ਸਿੱਖ ਕਰਕੇ ਦਿੱਤੇ ਸਨ। ਮੁਸਲਮਾਨਾਂ ਦਾ ਰਾਜ ਸੀ। ਆਖਰਕਾਰ ਕਾਜੀ ਨਾਲ ਗੱਲ ਹੋਈ ਤੇ ਕਾਜੀ ਕਹਿਣ ਲੱਗਾ, ਭਾਈ ਤੈਨੂੰ ਆਪਣਾ ਜਾਣ ਕੇ ਅਸੀਂ ਉਹਨੂੰ ਬੁਲਾ ਲੈਨੇ, ਵੈਸੇ ਬਣਦਾ ਤਾਂ ਨਹੀਂ, ਤੇ ਮੇਰੇ ਹੱਥ ਵੀ ਖੜੇ ਨੇ, ਫੈਸਲਾ ਤੁਹਾਡਾ ਖੁਦਾ ਕਰ ਸਕਦਾ, ਮੈਂ ਨਹੀਂ ਕਰ ਸਕਦਾ। ਇਹ ਲਾਹੌਰ ਦੀ ਗੱਲ ਜੇ ਮੈਂ ਗੱਲ ਕਰ ਰਿਹਾ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਆਪਾਂ ਗੁਰੂ ਅਰਜਨ ਦੇਵ ਨੂੰ ਚੇਤੇ ਨਹੀਂ ਕਰਦੇ। ਇਤਿਹਾਸ ਕਹਿੰਦਾ ਕਿ ਲਾਹੌਰ ਕਚਹਿਰੀ ਦੇ ਵਿੱਚ ਕੜਾਹੀ ਦੇ ਵਿੱਚ ਤੇਲ ਪਾ ਕੇ ਉਬਾਲਿਆ ਗਿਆ ਤੇ ਕਾਜੀ ਨੇ ਫਿਰ ਆਖਿਆ, ਭਾਈ ਮਿੱਤਰੋ, ਤੁਹਾਡਾ ਫੈਸਲਾ ਖੁਦਾ ਨੇ ਕਰਨਾ ਹੈ, ਇਹਦੇ 'ਚ ਹੱਥ ਪਾ ਦਿਓ, ਜਿਹੜਾ ਸੱਚਾ ਹੋਵੇਗਾ ਤਾਂ ਬਚ ਜਾਏਗਾ, ਦੂਜੇ ਦਾ ਸੜ ਜਾਏਗਾ। ਆਪ ਅਰਦਾਸ ਕਰਦੇ ਹਾਂ, ਸਾਡਾ ਨਿਸ਼ਚਾ ਕਿਤੇ ਨਹੀਂ। ਮੈਂ ਆਪਣੇ ਇਲਾਕੇ ਦੇ ਵਿੱਚ 5-4 ਦਿਨ ਕਿਤੇ ਕਥਾ ਕਰਨ ਗਿਆ, ਬਾਹਰ ਬਾਹਰ ਖੇਤਾਂ ਵਿੱਚ ਗੁਰਦੁਆਰਾ ਸੀ, ਨਿਹੰਗ ਸਿੰਘ ਸੇਵਾਦਾਰ ਸਨ ਉੱਥੇ। ਮੈਂ ਕਿਹਾ ਵੀ ਗੁਰਮੁਖਾ, ਇੱਥੇ ਮਾੜਾ ਮੋਟਾ ਆਮਦਨ ਦਾ ਸਾਧਨ। ਕਹਿੰਦਾ, ਗਿਆਨੀ ਜੀ, ਉਤਨਾ ਤਾਂ ਗੁਰਦੁਆਰੇ ਆਉਂਦਾ ਕੋਈ ਨਹੀਂ, ਪਰ ਗੁਰਦੁਆਰੇ ਦੇ ਲਾਗੇ ਕਬਰ ਹੈ ਤੇ ਵੀਰਵਾਰ ਲੋਕੀ ਮੱਥਾ ਟੇਕ ਜਾਂਦੇ ਨੇ। ਬਾਤ ਨਹੀਂ ਜੇ ਬਣਨੀ। ਗੱਲ ਕੌੜੀ ਤੇ ਸੱਚੀ ਹੈ। ਮੇਰੀਓ ਧੀਓ, ਮੇਰੀਓ ਭੈਣੋ ਤੇ ਮੇਰੇ ਭਰਾਓ, ਪਤਨੀ ਦਾ ਪਤੀ ਇੱਕ ਹੁੰਦਾ, ਖਸਮ ਇੱਕ ਹੁੰਦਾ, ਦੋ ਨਹੀਂ ਹੁੰਦੇ। ਪਿਓ ਇੱਕ ਹੁੰਦਾ, ਚਾਚੇ ਪੰਜ ਹੋਣ, ਤਾਏ 10 ਹੋਣ, ਲੋਕੀ ਪਿਓ ਵੀ ਕਈ ਬਣਾਈ ਜਾਂਦੇ ਤੇ ਪਤੀ ਵੀ ਕਈ ਬਣਾਈ ਜਾਂਦੇ ਨੇ। ਗੁਰਦੁਆਰੇ ਮੱਥਾ ਵੀ ਟੇਕ ਲਿਆ ਤੇ ਕਬਰ ਤੇ ਜਾ ਕੇ ਮੱਥਾ ਵੀ ਟੇਕ ਲਿਆ, ਬਾਤ ਨਹੀਂ ਜੇ ਬਣਨੀ।
ਬੇੜਾ ਕਿੰਨਾਂ ਦਾ ਬੰਨੇ ਲੱਗਣਾ ਹੈ? ਜਮਾਲ ਨੇ ਕਈਆਂ ਨੂੰ ਚੇਤੇ ਕੀਤਾ। ਪਤੰਗ ਨੇ ਇੱਕੋ ਇੱਕ ਅਰਦਾਸ ਕੀਤੀ, ਪਾਤਸ਼ਾਹ ਜੇ ਭੁੱਲੀ ਜੇ ਚੁੱਕੀ ਸਾਈਂ, ਭੀ ਧਿੰਜੀ ਕਾਂਢੀਆ, ਜਿਨ੍ਹਾਂ ਨੇਹੁ ਦੁਜਾਣੇ ਲੱਗਾ ਝੂਰ ਮਰੋਂ ਸੇ ਵਾਂਢੀਆ, ਹਉ ਨਾ ਛੋਡੋ ਕੰਤ ਪਾਸਰਾ ਸਦਾ ਰੰਗੀਲਾ ਲਾਲ ਪਿਆਰਾ, ਇਹੋ ਮਹਿੰਜਾ ਆਸਰਾ, ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ। ਕਿਸੇ ਦਾ ਕੋਈ ਹੋਵੇਗਾ, ਕਿਸੇ ਦਾ ਕੋਈ ਹੋਵੇਗਾ, ਮੇਰਾ ਆਸਰਾ ਇੱਕ ਤੂੰ ਹੈ। ਮੈਂ ਗੁਰੂ ਕੀ ਸੰਗਤ 'ਚ ਕਹਿ ਰਿਹਾ, ਮੈਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਦਾ ਨਾ ਜਦੋਂ ਵੀ, ਇਹਨਾਂ ਨੂੰ ਇੱਕੋ ਇੱਕ ਬੇਨਤੀ ਕਰਦਾ ਕਿ ਪਾਤਸ਼ਾਹ ਮੈਂ ਤੇਰਾ ਅੰਮ੍ਰਿਤ ਛਕਿਆ, ਮੈਂ ਤੇਰਾ ਸਿੱਖ ਹਾਂ, ਇਹ ਮੇਰਾ ਸਿਰ ਕੇਵਲ ਤੇ ਕੇਵਲ ਤੇਰੇ ਅੱਗੇ ਝੁਕੇ, ਤੈਨੂੰ ਛੱਡ ਕਿਸੇ ਹੋਰ ਅੱਗੇ ਨਾ ਝੁਕੇ। ਜੇ ਝੁਕਣਾ ਹੈ ਤੇ ਇਹਦੀ ਜਾਨ ਕੱਢ ਲਈਂ, ਮੈਨੂੰ ਸਵਾਸ ਇੱਕ ਨਹੀਂ ਚਾਹੀਦਾ। ਸਿਰ ਨਿਵਾਉਣਾ ਤੇ ਕੇਵਲ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਅੱਗੇ ਝੁਕਾਇਆ ਕਰੋ। ਇਹ ਨਹੀਂ ਵੀ ਜਿਹੜਾ ਉਹਦਾ ਦੇ ਗੋਡੀ ਗਿੱਟੀ ਪਈ ਨੂੰ ਗੋਡੇ ਨੂੰ ਸਾਹ ਨਿਕਲੇਗਾ। ਸਾਨੂੰ ਤਾਂ ਆਗੇ ਆਪ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਮੱਥਾ ਟੇਕਣਾ ਤੇ ਟਿਕਾਉਣਾ ਗਲਤ ਹੈ। ਗਿਆਨੀ ਜੀ ਹੁਣ ਲਿਖ ਕੇ ਆਏ ਜੇ ਤੁਸੀਂ, ਅਸੀਂ ਤਾਂ ਬਾਣੀ 'ਚ ਪੜ੍ਹਿਆ ਹੈ, ਜੋ ਦੀਸੇ ਗੁਰਸਿੱਖੜਾ ਤਿਸ ਨਿਵ ਨਿਵ ਲਾਗੋ ਪਾਏ ਜੀਉ। ਅਸੀਂ ਤਾਂ ਤਾਂ ਪੈਰੀਂ ਪੈਂਦੇ ਹਾਂ, ਪਰ ਇਹ ਵੀ ਗੱਲ ਦਾਸ ਲਿਖਿਆ ਜੇ, ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। All that glitters is not gold. ਮੈਂ ਹਰ ਰੋਜ਼ ਕਹਿ ਕੇ ਜਾਂਦਾ, ਭਾਵੇਂ ਕੋਈ ਗਿਆਨੀ ਬਣ ਕੇ ਆਉਂਦਾ, ਭਾਵੇਂ ਕੋਈ ਸੰਤ ਬਣ ਕੇ ਆਉਂਦਾ, ਤੁਸੀਂ ਬੁਲਾਓ ਤੇ ਤੁਰਨ ਲੱਗਿਆ ਉਹਨਾਂ ਦੀ ਜੇਬ 'ਚ ਨੋਟ ਨਾ ਪਾਇਆ ਜੇ, ਵੇਖਿਆ ਮੱਚਦੇ ਕਿਵੇਂ ਨੇ ਉਹ। ਤਜਰਬਾ ਕਰ ਲਓ ਬੇਸ਼ੱਕ। ਤੇ ਜਿਹੜੇ ਖੁਦ ਮੰਗਤੇ ਨੇ ਤੁਹਾਨੂੰ ਕੀ ਦੇਣਗੇ? ਅਸੀਂ ਸਿੱਖ ਹਾਂ, ਸਾਡਾ ਦਾਤਾ ਕੇਵਲ ਤੇ ਕੇਵਲ ਗੁਰੂ ਗ੍ਰੰਥ ਸੱਚੇ ਪਾਤਸ਼ਾਹ। ਪਾਠ ਰੋਜ਼ ਕਰਦੇ ਹਾਂ, ਅਮਲ ਨਹੀਂ ਕਰਦੇ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਡਾ ਦਾਤਾ ਕੇਵਲ ਤੇ ਕੇਵਲ ਇੱਕ ਹੈ। ਉਹਨੇ ਆਖਿਆ ਵੀ ਕਿਸੀ ਕੋਈ ਕੋਏ ਮੰਝ ਨਿਮਾਣੀ ਹਿੱਕ ਤੂੰ। ਉਹਦਾ ਹੱਥ ਬਚ ਗਿਆ, ਜਮਾਲ ਦਾ ਸੜ ਗਿਆ। ਤੇ ਸਾਡੇ ਵਰਗਾ ਹੁੰਦਾ ਤੇ ਚੁਕਾਰੇ ਛੱਡਦਾ ਵੀ ਵੇਖੋ ਨਾਲੇ ਮੌਜ ਬਣ ਗਈ, ਨਾਲੇ 500 ਖਾ ਲਿਆ ਈ ਤੇ ਹੱਥ ਹੀ ਬਚ ਗਿਆ। ਪਰ ਉਹ ਅਸਲੀ ਸਿੱਖ ਸੀ। ਉਹ ਕਹਿਣ ਲੱਗਾ ਵੀ ਉਹਨੇ ਇੰਨੀ ਜਿੱਦ ਨਹੀਂ ਸੀ ਕਰਨੀ, ਮਨਾ ਵੇਖ ਤਾਂ ਸਹੀ ਵੀ ਕਿਤੇ ਤੇਰੇ ਕੋਲ ਪੈਸੇ ਵੱਧ ਨਾ ਹੋਣ। ਉਹਨੇ ਆਣ ਕੇ ਰੋਕਣਾ ਚੈੱਕ ਕੀਤੀਆਂ, 500 ਦੀ ਥੈਲੀ ਵੱਧ ਨਿਕਲੀ, ਜੁੱਤੀ ਨਹੀਂ ਪਾਈ, ਨੰਗੇ ਪੈਰੀਂ ਚੱਲ ਕੇ ਗਿਆ, ਜਮਾਲ ਮੈਨੂੰ ਮਾਫੀ ਦੇ ਦੇ ਭਰਾਵਾ।